ਆ ਦੋ ਹੋਰ ਪੇਰਾ ਨੂੰ ਆ ਕੇ ਲੈ ਕੇ ਰੱਖ ਮੈਨੂੰ ਗੱਡੀ ਆਪਰਾ ਨੂੰ ਪੇਰੇ ਨੂੰ ਤੇਰੇ ਜੱਗ ਬਾਦਿ ਬਾਜੀ ਕਰਾਂ ਤੇਰੇ ਜੱਗ ਆ ਆ ਗਈ ਫੈਵਰ ਗੇਟ ਵੇ ਆ ਗਈ ਆ ਗਈ ਫੈਵਰ ਗੇਟ ਵੀ ਪਹੁੰਚ ਗਈ ਮੈਂ ਉਸ ਤੇ ਤੇ ਬੜਾ ਇਹਦਾ ਨੁਕਸਾਨ ਤੇ ਕੇਰਾ ਭਾਨ ਖਾਸਾ ਵਾ ਭਾਈ ਦੇ ਸਬਸਟੈਂਡਿੰਗ ਸੋ ਖਿਆਲਾ ਇਹ ਪਹਿਣਾ ਬਿਲਕੁਲ ਇੱਕ ਸਾਹ ਦੇਣਾ ਵੀਰ ਵਾਹਿਗੁਰੂ ਜਰੂਰ ਲਿਖੋ ਘਰਾਂ ਦਾ ਬਚਾਅ ਹੋ ਸਕੇ ਵੱਡੀ ਸੜਕ ਤੋਂ ਬਾਈ ਕੋਈ ਵੀ ਲੰਗਦਾ ਬੋਝ ਕੋਈ ਰੁਕ ਜਾ ਹੱਸਦਾ ਯਾਰ ਆਇਆ ਕਰ ਲੈ ਜੇ ਕੁਦੀ ਹੈ ਯਾਰ ਹਨਾ ਤਾਰਾਂ ਚ ਲੱਗਿਆ ਦੇ ਬਿਜਲੀ ਦੀਆਂ ਤਾਰਾਂ ਨੂੰ ਆਇਆ ਆ ਬਿਜਲੀ ਦੀਆਂ ਤਾਰਾਂ ਨੂੰ ਲੱਗੀ ਬਿਜਰਾ ਕੋਸਟ ਕਰ ਲੈ ਭਜਾਉਂ ਰੋਕ ਲੈਣ ਸਮਾਂ ਮੈਂ ਤੇਰਾ ਬਾਸ ਰਹਿ ਗਿਆ ਇੱਕ ਸਾਹ ਵੀ ਨਹੀਂ ਭਾਈ ਜਰੂਰ ਧਿਆਰ ਰੱਖਿਆ ਕਰੋ ਜਿਹੜਾ ਕੋਈ ਵੀ ਆਪਣੇ ਪਿੰਡਾਂ ਦੇ ਵਿੱਚ ਟੈਂਕੀਆਂ ਨੂੰ ਪਾਣੀ ਨਾਲ ਭਰ ਕੇ ਰੱਖਿਆ ਕਰੋ ਇਧਰੋਂ ਜੰਦੀ ਸਾਬਾ ਉਹ ਥਾਂ ਮਿੱਤੋ ਟੈਕਸ ਵਾਹੀ ਜਾਂਦਾ ਤੇ ਇਧਰ ਜਿਹੜੀ ਘਰਾਂ ਨੂੰ ਜਾ ਕੇ ਪੈ ਗਈ ਘਰਾਂ ਨੂੰ ਜਿਹੜੀ ਅੱਗ ਨਾ ਲਾ ਪਈ ਤੇ ਇਹਨੂੰ ਵੀ ਕਿੰਨਾ ਤੇ ਨਿਸ਼ਾਨ ਰੋ ਵੀ ਆਈ ਹੈ ਪਰ ਇਸ ਨਾਲ ਤੱਕ ਲਗਵਾਨਾ ਤੇ ਬਾਕੀ ਬਈ ਕੰਕਣ ਤੋਂ ਪੈਜੀ ਕਰਾਉਣ ਨੂੰ ਕੋਈ ਉਹ ਦੇਖੋ ਯਾਰ ਤੁਸੀਂ ਮੇਰੇ ਪਿੱਛੇ ਤਰਾਂ ਦੇ ਵਿੱਚ ਕੋਈ ਨਾ ਕੋਕਟੀਆਂ ਯਾਰ ਫੋਰਟ ਤੇ ਬੱਟਾ ਇੰਨਾ ਜਿਆਦਾ ਨੁਕਸਾਨ ਹੋ ਗਿਆ ਹੈ ਨਾ ਅੱਗ ਦੇ ਵਿੱਚੋਂ ਕੰਪੂਰੀਆ ਗਿਲਿਆਂ ਦਾ ਹੋਰ ਚੱਲ ਜਗੇ ਇਧਰ ਐ ਇਧਰ ਹੋ ਜਾ ਅੱਜ ਤਾਂ ਬਾਣੀ ਜਾਵੇ ਆ ਗਈ ਇਹ ਤਾਂ ਲੋਡ ਤੋਂ ਬਚਾ ਆਇਆ ਕੋਣ ਨਹੀਂ ਕੋਈ ਦੀ ਹੈਨਾ ਮੁਸਕਲਾ ਫੋਈਦੀ ਮੁਸਕਲਾ ਬਾਈ ਇਧਰ ਬਾਲੀ ਆਈ ਨਾ ਨਾ ਫਾਈਬਰ ਗੇਟ ਤੇ ਅੱਕਾ ਯਾਰ ਫਾਈਬਰ ਗੇਟ ਕੀ ਕਰੂ ਤੇ ਲਈ ਤਾਂ ਹੋਰ ਆਉਂਦੇ ਤਾਂ ਟੈਂਕੀਆਂ ਦੇ ਫੇਰ ਰਾਹ ਜਾ ਰਹਾ ਉਹ ਦੇਖੋ ਨਾ ਘਰਾਂ ਦੇ ਵਿੱਚ ਉਧਰ ਵੀ ਲੰਘ ਗਈ ਬਾਈ ਕਹੇਗੀ ਉਹ ਅੱਗੇ ਅਰਦਾਸ ਜਰੂਰ ਕਰਿਓ ਤੇ ਆਪਣਾ ਵੀ ਨੁਕਸਾਨ ਹੈ ਨਾ ਸੁਵਾਂ ਦਾ ਇਹ ਆ ਗਰੀਬ ਬੰਦੇ ਹੈ ਨਾ ਬਾਜੀਗਰਾਂ ਦੇ ਘਰਾਂ ਕੋਲੇ ਭਾਈ ਦੇਸੇ ਜਿਹੜਾ ਡੇਰਾ ਹੈ ਟਾਇਟਮੀ ਦੇ ਕੋਲੇ ਕੁੜੀਆਂ ਨੂੰ ਬੰਦਿਆਂ ਨੂੰ ਬਾਹਰ ਕੱਢੀਂਦੇ ਜਵਾਕਾਂ ਨੂੰ ਵਿੱਚ ਕੋਈ ਵੀ ਸਰਕਾਰ ਦਾ ਇਨਸਾਨ ਹੋਵੇ ਨਾ ਟਾਇਟਮੀ ਦੇ ਸੂਰ ਕਾਰਗਾਰੀ ਦੇ ਕੋਲੇ ਭਾਈ ਦੇਸੇ ਅੱਗ ਦੀ ਜਿਹੜੀ ਫੁੱਲੀ ਚੁੱਕੀ ਸਾਰਤ ਪਾਰਨਾ ਕੇ ਸਾਡੇ ਵੱਡੇ ਵੱਡੇ ਪੰਜੇ ਲੈਣ ਦੇ ਜਿਹੜੇ ਢਾਕੇ ਪੈ ਰਹੇ ਹਨ ਆ ਨਾ ਆ ਜਾਓ ਚੱਲੋ ਆਰਾਂ ਦੇ ਵਿੱਚ ਜਿਹੜੀ ਅੱਗ ਵੱਜੀ ਦੇਖ ਲਓ ਨਾ ਭਾਈ ਉਹ ਵੀ ਕਿੰਨੇ ਕੀ ਬਜਾਉ ਚੱਲੀ ਯਾਰ ਤੁਹਾਡੇ ਹਿਸਾਬ ਨਾਲ ਹੈਂ ਕਿਡਾ ਲੱਗ ਰਿਹਾ ਤੋ ਗੱਲ ਦੀ ਬਾਤ ਚਾਹੇ ਆ ਆ ਵੀ ਵਾਲੀ ਪੜੀ ਨਾ ਆਈ ਜਾਂਦੀ ਆ ਇਹ ਬਾਲਾਂ ਨੂੰ ਬੁੱਲਣ ਵਾਲਾ ਉਧਰ ਬਾਲਾਂ ਨੂੰ ਵਾਲਾ ਜੀਰ ਬਣ ਕੇ ਪ੍ਰਮੰਧ ਜ਼ਰੂਰ ਕਰਕੇ ਰੱਖਿਆ ਕਰੋ ਪੰਡਾਂ ਦੇ ਵਿੱਚ ਹਾਂ ਟੈਂਕੀਆਂ ਨੂੰ ਕਿਹਾਂ ਹੋਰ ਹਾਲਾ ਭਰਾਵਾਂ ਤਾਰਾਂ ਬੀਬੀ ਸਲਾਈਟ ਨੂੰ ਸਾਰੇ ਕਿਤੇ ਬੈਗੀ ਫਰਿਜਟ ਇੱਕ ਹੈ ਇੱਕ ਫਰਿਜਟ ਕੀ ਕਰੂਗੀ ਹੈ ਪ੍ਰਸ਼ਾਸਨ ਨੂੰ ਗ੍ਰੰਟ ਦੇ ਬਾਕੀ ਬਾਕੀ ਜਿਹੜੇ ਸਰਕਾਰ ਦਰਾ ਹੋਂਕੇ ਰਾ ਜ਼ਰੂਰੀ ਬੰਦੇ ਮਤ ਹੋ ਸਕਿਆ ਨਾ ਭਾਈ ਦੇਸੇ ਕਾਲ ਅਕੈਡਮੀ ਦੇ ਕੋਲੇ ਜਿਹੜਾ ਬਾਜੀ ਗ੍ਰਾਂਟ ਡੇਰਾ ਉਹਦੇ ਵਿੱਚ ਸਾਰੇ ਵਿੱਚ ਅੱਗ ਫੈਲ ਗਈ